ਚੁਣਾਵੀ ਦੰਗਲ ਦਾ ਦੰਗਲ 2019 ਪ੍ਰੈਜ਼ੈਂਟਡ ਬਾय ਸੁਸ਼ਮਾ ਗਰੁੱਪ ਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਪੰਜਾਬ ਦੀ ਰਾਜਨੀਤੀ ਦੇ ਵਿੱਚ ਦੋ ਪਾਵਰ ਸੈਂਟਰ ਮੰਨੇ ਜਾਂਦੇ ਨੇ। ਅਕਾਲੀ ਭਾਜਪਾ ਸਰਕਾਰ ਦੇ ਸਮੇਂ ਬਠਿੰਡਾ ਪੰਜਾਬ ਦੀ ਰਾਜਨੀਤੀ ਦਾ ਪਾਵਰ ਸੈਂਟਰ ਰਿਹਾ ਹੈ, ਹੁਣ ਪਟਿਆਲਾ ਪਾਵਰ ਸੈਂਟਰ ਬਣਿਆ, ਪਰ ਬਠਿੰਡਾ ਦੀ ਜਿਹੜੀ ਮਹੱਤਤਾ ਹੈਗੀ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਸੇ ਵੀ ਹੀਲੇ ਘੱਟ ਨਹੀਂ। ਹਾਲਾਂਕਿ ਨਿਜ਼ਾਮ ਬਦਲ ਗਿਆ, ਸਰਕਾਰ ਬਦਲ ਗਈ ਪੰਜਾਬ ਦੇ ਵਿੱਚ, ਪਰ ਕਿਉਂਕਿ ਬਠਿੰਡਾ ਦੇ ਵਿੱਚੋਂ ਹਰਸਿਮਰਤ ਕੌਰ ਬਾਦਲ ਦੀ ਇੱਕ ਕਨਸਟੀਚੁਐਂਸੀ ਹੈਗੀ ਹੈ, ਉਸ ਤੋਂ ਬਾਅਦ ਹੁਣ ਕਾਂਗਰਸ ਦਾ ਉਮੀਦਵਾਰ ਆਣਾ ਬਾਕੀ ਹੈ। ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਬਲਜਿੰਦਰ ਨੂੰ ਇੱਥੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਪਰ ਬਾਵਜੂਦ ਇਸ ਦੇ ਬਠਿੰਡਾ ਕਨਸਟੀਚੁਐਂਸੀ ਨੂੰ ਅਜਿਹਾ ਮੰਨਿਆ ਜਾਂਦਾ ਹੈ ਕਿ ਜਿਹੜੀ ਪੰਜਾਬ ਦੀ ਪੂਰੀ ਰਾਜਨੀਤੀ ਦੇ ਵਿੱਚ ਸਿਆਸੀ ਤਪਸ਼ ਪੈਦਾ ਕਰ ਦਿੰਦੀ ਹੈ। ਬਠਿੰਡਾ ਦੇ ਵਿੱਚ ਅਸੀਂ ਇਸ ਸਮੇਂ ਪਹੁੰਚੇ ਹਾਂ, ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਇੱਥੋਂ ਦੇ ਸਥਾਨਕ ਮੁੱਦੇ ਕੀ ਹੈਗੇ ਨੇ। ਆਮ ਲੋਕ ਵੀ ਮੌਜੂਦ ਨੇ ਔਰ ਵੱਖ-ਵੱਖ ਮੁੱਖ ਪਾਰਟੀਆਂ ਦੇ ਅਕਾਲੀ, ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ ਦੇ ਸਮਰਥਕ ਵੀ ਇਹਨਾਂ ਸਾਰੇ ਲੋਕਾਂ ਦੇ ਵਿੱਚ ਮੌਜੂਦ ਨੇ ਔਰ ਕੁਝ ਸਥਾਨਕ ਲੋਕ ਵੀ ਇੱਥੇ ਆਪੋ ਆਪਣੀ ਰਾਏ ਦੱਸਣਗੇ। ਹਰਸਿਮਰਤ ਕੌਰ ਬਾਦਲ ਸਿਟਿੰਗ ਐਮਪੀ ਨੇ, ਇਸ ਵਾਰ ਦੇ ਲੋਕ ਕੀ ਸੋਚ ਰਹੇ ਨੇ, ਬਦਲਾਅ ਬਾਰੇ ਸੋਚ ਰਹੇ ਨੇ ਜਾਂ ਆਪਣੇ ਐਮਪੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ? 10 ਸਾਲ ਤੋਂ ਸਾਂਸਦ ਨੇ ਇੱਥੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਸਥਾਨਕ ਮੁੱਦੇ ਹੈਗੇ ਆ, ਹਰਸਿਮਰਤ ਕੌਰ ਬਾਦਲ ਨੂੰ ਲੈ ਕੇ ਕੀ ਰਾਏ ਹੈਗੀ ਹੈ। ਸਿਟਿੰਗ ਐਮਪੀ ਤੋਂ ਅਸੀਂ ਸ਼ੁਰੂ ਕਰਦੇ ਹਾਂ।
ਜਿੱਥੋਂ ਤੱਕ ਹਰਸਿਮਰਤ ਬਾਦਲ ਦਾ ਸਵਾਲ ਹੈ, ਉਹਨਾਂ ਪਿੱਛੇ ਲੰਮੇ ਸਮੇਂ ਤੋਂ ਇਹ ਸ਼ਹਿਰ ਕੰਨੀ ਦੇਖਿਆ ਹੀ ਨਹੀਂ ਹੈ, ਕੋਈ ਇਹੋ ਜਿਹੇ ਕੰਮ ਨਹੀਂ ਕੀਤੇ। ਪਾਣੀ ਦਾ ਜਿਹੜਾ ਮਸਲਾ ਸੀ, ਪਾਣੀ ਜਿਹੜਾ ਗੰਦਾ ਹੈ, ਕੈਂਸਰ ਨਾਲ ਲੋਕ ਪੀੜਤ ਹੈ। ਜੇ ਕਹੀਏ ਮੈਕਸ ਹਸਪਤਾਲ ਲਿਆਂਦਾ ਸੀ ਉਹਨਾਂ ਨੇ, ਤਾਂ ਪਹਿਲਾਂ ਉਹਨਾਂ ਲੋਕਾਂ ਨੂੰ ਕਿਹਾ ਵੀ ਗਰੀਬਾਂ ਨੂੰ ਇਹਦੇ 'ਚ ਇਲਾਜ ਮਿਲੂਗਾ, ਫ੍ਰੀ ਇਲਾਜ ਮਿਲੂਗਾ, ਪਰ ਇੱਕ ਸਰਮਾਏਦਾਰਾਂ ਨੂੰ ਉਹ ਹਸਪਤਾਲ ਦੇਤਾ ਤੇ ਆਮ ਬੰਦਾ ਉੱਥੇ ਪਹੁੰਚ ਵੀ ਨਹੀਂ ਕਰਦਾ।
ਆਮ ਬੰਦਾ ਪਹੁੰਚ ਨਹੀਂ ਸਕਦਾ। ਅਕਾਲੀ ਭਾਜਪਾ ਸਰਕਾਰ ਕਹਿੰਦੀ ਰਹੀ ਅਸੀਂ ਡਿਵੈਲਪਮੈਂਟ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ, ਕਹਿੰਦੇ ਹਰਸਿਮਰਤ ਬਾਦਲ ਨਾ ਆਏ, ਨਾ ਡਿਵੈਲਪਮੈਂਟ ਕੀਤੀ, ਨਾ ਪਾਣੀ ਮਿਲਿਆ ਲੋਕਾਂ ਨੂੰ।
ਜਿੰਨੀ 10 ਸਾਲ ਵਿੱਚ ਬਠਿੰਡੇ ਦੀ ਡਿਵੈਲਪਮੈਂਟ ਹੋਈ ਹੈ, ਬਠਿੰਡੇ ਦੀ ਜਨਤਾ ਜਾਣਦੀ ਹੈ। ਏਮਜ਼ ਵਰਗੇ ਵੱਡੇ ਪ੍ਰੋਜੈਕਟ ਬਠਿੰਡਾ ਦੀ ਧਰਤੀ ਤੇ ਆ ਚੁੱਕੇ ਨੇ, ਜਿਹੜੇ ਕਿ ਆਲ ਇੰਡੀਆ ਦਾ ਇੱਕ ਵੱਡਾ ਇੰਸਟੀਚਿਊਟ ਹੈ। ਔਰ ਮੈਂ ਕਹਿ ਸਕਦਾ ਕਿ ਜਿੰਨੀਆਂ ਚੌ ਮਾਰਗੀ ਸੜਕਾਂ ਦਾ ਵਿਕਾਸ ਹੋਇਆ ਹੈ ਔਰ 2 ਸਾਲ ਦੀ ਜਦੋਂ ਦੀ ਕਾਂਗਰਸ ਸਰਕਾਰ ਬਣੀ ਹੈ, ਸਾਰੇ ਵਿਕਾਸ ਕਾਰਜ ਠੱਪ ਪਏ ਆ, ਜਨਤਾ ਗਵਾਹ ਹੈ।
ਜਨਤਾ ਗਵਾਹ, ਕਹਿੰਦੇ ਆਏ ਹੀ ਨਹੀਂ।
ਜਿਹੜੀਆਂ ਸੜਕਾਂ ਦੀ ਗੱਲ ਕਰਦੇ ਆ ਜੀ, ਤਾਂ ਚੰਡੀਗੜ੍ਹ ਨੂੰ ਜਾਈਏ ਤਾਂ ਪੰਜ ਪੰਜ ਟੋਲ ਲੱਗੇ ਹੋਏ ਆ। ਪ੍ਰਾਈਵੇਟ ਕੰਪਨੀ ਸੜਕਾਂ ਬਣਾ ਕੇ ਟੋਲ ਲਾਤੇ ਆ, ਲੋਕਾਂ ਦੀ ਜੇਬ ਤੇ ਭਾਰੀ ਬੋਝ ਪਾਇਆ। ਜੇ ਗੱਲ ਕਰਦੇ ਆ ਪਾਣੀ ਦੀ, ਤਾਂ ਪਾਣੀ ਜ਼ਹਿਰ ਵਾਲਾ, ਸਭ ਤੋਂ ਜਿਹੜੀ ਟ੍ਰੇਨ ਸਪੈਸ਼ਲ ਕੈਂਸਰ ਦੀ ਉਹ ਬੀਕਾਨੇਰ ਨੂੰ ਜਾ ਰਹੀ ਹੈ। ਜੇ ਗੱਲ ਕਿਹੜੇ ਕਿਹੜੇ ਮੁੱਦੇ ਤੇ ਕਰਦੇ ਆ, ਮੈਨੂੰ ਦੱਸਦਾ। ਜੇ ਗੱਲ ਕਰਦੇ ਆ ਕਿਸਾਨੀ ਦੀ, ਸਭ ਤੋਂ ਵੱਧ ਹੱਤਿਆ ਬਠਿੰਡਾ ਵਿੱਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ, ਤਾਂ ਕਿਹੜੀ ਇੱਥੋਂ ਇਹ ਡਿਵੈਲਪਮੈਂਟ ਦੀ ਗੱਲ ਕਰ ਰਹੇ?
ਬਠਿੰਡਾ 'ਚ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਤੇ ਪ੍ਰਾਈਵੇਟਾਈਜੇਸ਼ਨ ਨੂੰ ਵਧਾਵਾ ਦਿੱਤਾ।
ਤੁਸੀਂ ਜੀ ਇਹਨਾਂ ਨੇ ਕਿਹਾ ਹੈ ਬਠਿੰਡੇ ਦੇ ਵਿੱਚ ਹਰਸਿਮਰਤ ਤੋਂ ਡਿਵੈਲਪਮੈਂਟ ਨਹੀਂ ਹੋਈ। ਮੇਰੇ ਖਿਆਲ ਦੇ ਵਿੱਚ ਜਾਂ ਤਾਂ ਇਹਨਾਂ ਨੂੰ ਦਿਸਦੀ ਨਹੀਂ ਡਿਵੈਲਪਮੈਂਟ। ਸਾਨੂੰ 2.5 ਸਾਲਾਂ ਦੇ ਵਿੱਚ ਜਿਹੜੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਇੱਥੋਂ ਦੇ ਫਾਈਨਾਂਸ ਮਿਨਿਸਟਰ ਨੇ, 10 ਦਿਨ ਲਈ ਵੀ ਕਿਹੜੀ ਡਿਵੈਲਪਮੈਂਟ ਕਰਤੀ?
ਬਿਲਕੁਲ, ਇੱਥੇ 2.5 ਸਾਲਾਂ ਦੇ ਵਿੱਚ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ, ਚਾਹੇ ਉਹ ਕਿਸਾਨਾਂ ਨੂੰ ਕਰਜ਼ਾ ਮਾਫ ਹੋਵੇ।
ਕਿਹਨਾਂ ਕਾਂਗਰਸ ਨੇ ਕੀਤਾ?
2.5 ਸਾਲਾਂ ਦੇ ਵਿੱਚ ਇੱਕ ਵੀ ਵਿਕਾਸ ਦਾ ਕੰਮ ਨਹੀਂ ਕੀਤਾ, ਚਾਹੇ ਸਮਾਰਟਫੋਨ ਹੋਣ, ਚਾਹੇ ਨੌਜਵਾਨਾਂ ਨੂੰ ਕੋਈ ਨੌਕਰੀ ਦੀ ਗੱਲ ਹੋਵੇ, ਇੱਕ ਵੀ ਵਾਅਦਾ ਇਹਨਾਂ 2.5 ਸਾਲਾਂ 'ਚ ਇੱਕ ਇੱਟ ਵੀ ਨਹੀਂ ਲਾਈ ਹੋਈ।
ਹਾਂਜੀ।
ਇੱਕ ਮਿੰਟ, ਮੈਂ ਕਾਂਗਰਸ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ। 2 ਦਿਨ ਹੋ ਗਏ ਬਾਰਿਸ਼ ਹੁੰਦੇ ਨੂੰ, ਕਾਂਗਰਸ ਨੇ ਕਿਸਾਨਾਂ ਵਾਸਤੇ
ਇਹ ਸਵਾਲ ਬਾਅਦ ਚ ਲਵਾਂਗੇ, ਪਹਿਲੇ ਹੁੰਦੇ ਹਾਂ।
ਦੇਖੋ, ਸਾਰੇ ਕਹਿ ਰਹੇ ਕਿ ਵਿਕਾਸ ਹੋਏ, ਕੰਮ ਨਹੀਂ ਕੀਤਾ ਹਜੇ।
ਉਹ ਕੀ ਕੀਤਾ? ਪਰਚੇ ਝੂਠੇ ਕਰੇ, ਝੂਠੇ ਪਰਚੇ,
ਝੂਠੇ ਪਰਚੇ, ਝੂਠੇ ਪਰਚੇ, ਤੁਹਾਡੇ ਕਾਂਗਰਸੀਆਂ ਦੇ ਝੂਠੇ ਪਰਚੇ ਹੋ ਰਹੇ ਨੇ।
ਕਾਂਗਰਸੀਆਂ ਦੇ ਝੂਠੇ ਪਰਚੇ ਹੋ ਰਹੇ ਨੇ।
ਹੋਏ ਜੀ, ਸਾਡੇ ਤੇ ਝੂਠੇ ਪਰਚੇ ਕਰਾਏ ਆ ਇਹਨਾਂ ਨੇ, ਵਿਕਾਸ ਕੀਤਾ।
2 ਸਾਲ ਤੁਹਾਡੀ ਸਰਕਾਰ ਨੇ ਕੋਈ ਮਦਦ ਕੀਤੀ ਝੂਠੇ ਪਰਚਿਆਂ ਦੇ ਵਿੱਚ? ਚੁੱਪ ਕਰ ਗਈ।
ਸਾਰਾ ਜਿਹੜਾ ਹੈਗਾ ਨਾ ਜੀ, ਜਿੰਨਾਂ ਦੇ ਉਹ ਪਰਚੇ ਪਾਏ ਸੀਗੇ, ਉਹ ਸਾਰੇ ਉਹਨਾਂ ਦੀ ਪੁਣਛਾਣ ਹੋ ਕੇ ਜਿਹੜੇ ਜਾਲੀ ਪਰਚੇ ਪਾਏ ਆ, ਉਹਨਾਂ ਦੀ ਜੁਡੀਸ਼ਰੀ ਦੇ ਧਿਆਨ ਚ ਲੈ ਕੇ ਉਹ ਸਾਰੇ ਕੈਂਸਲ ਕਰਾਏ ਜਾ ਰਹੇ।
ਬੀਬੀ ਹਰਸਿਮਰਤ ਕੌਰ ਮੈਂਬਰ ਪਾਰਲੀਮੈਂਟ ਬਣੇ ਨੇ। ਗੁਰੂ ਨਾਨਕਪੁਰੇ ਮਹੱਲੇ ਵਿੱਚ, ਜਿੱਥੇ ਸਾਡੇ ਰਠੌੜਾ ਦਾ ਗੜ੍ਹ ਹੈਗਾ, ਅਕਾਲੀਆਂ ਦੀ ਵੋਟ ਉੱਥੇ ਵੱਧਦੀ ਹੈਗੀ ਹੈ।
ਔਰ 90,000 ਕਰੋੜ ਰੁਪਏ ਕਿਸਾਨਾਂ ਦਾ ਕਰਜ਼ਾ ਮਾਫ ਗੱਲ ਕੀਤੀ ਸੀ, ਸਿਰਫ 3000 ਕਰੋੜ ਕਰਜ਼ਾ ਮਾਫ ਕੀਤਾ ਹੈ। ਔਰ ਮੇਰੀ ਗੱਲ ਸੁਣੋ, ਜਿਹੜਾ ਇਹ ਕਹਿੰਦੇ
ਇਹਨਾਂ ਨੂੰ ਇੱਕ ਕਹੋ ਜੀ, ਪਹਿਲਾਂ ਆਪਦੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਪੜ੍ਹ ਲਓ, ਵੀਡੀਓ ਦੇਖ ਲਓ ਕੀ ਕਿਹਾ ਉਹਨਾਂ ਨੇ ਕਿਸਾਨਾਂ ਦਾ ਸਾਰਾ।
ਅਸੀਂ ਸੁਣੋ।
ਇੱਕ ਮਿੰਟ।
ਤੁਸੀਂ ਇੱਕ ਹੋਰ ਆ ਜੀ, ਇਹਨਾਂ ਨੇ ਜਿਹੜਾ 72 ਕਰੋੜ ਰੁਪਈਆ ਇੱਥੇ ਦਾ ਇੱਕ ਟੈਂਡਰ ਕਰਾਇਆ।
ਤੁਸੀਂ ਪਹਿਲੇ ਪਹਿਲੇ ਇੱਕ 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 ਮੁੱਦੇ ਤੇ ਰਹੋ। ਬਠਿੰਡਾ ਡਿਵੈਲਪਮੈਂਟ ਮਾਡਲ ਹੈਗਾ ਕਿ ਨਹੀਂ ਹੈਗਾ? ਇੱਕ ਮੁੱਦੇ ਤੇ ਰਹੋ ਪਹਿਲੇ।
ਪਹਿਲਾਂ ਪਰਸਰਾਮ ਨਗਰ ਮੇਨ ਰੋਡ ਸੀ, ਉੱਥੇ ਉਸ ਰੋਡ ਦੇ ਉੱਤੇ 3 ਐਮਸੀ ਆਉਂਦੇ ਆ, ਉਹ 10 ਸਾਲ ਸੜਕ ਟੁੱਟੀ ਰਹੀ ਹੈਗੀ। ਉਹ ਸੜਕ ਕਾਂਗਰਸ ਨੇ ਆ ਕੇ ਬਣਾਈ ਆ ਜਿਹੜੀ ਨਹਿਰ
ਤਾਂ ਕੋਈ ਠੇਕੇਦਾਰ ਨਹੀਂ ਆਇਆ।
ਨਹੀਂ, ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਚੌ ਮਾਰਗੀ ਸੜਕਾਂ ਬਣੀਆਂ, ਇਹ ਤੁਸੀਂ ਬਣਾਈਆਂ? ਇਹ ਜਿਹੜੇ ਕੰਮ ਹੋਏ ਨੇ, ਉਹ ਤੁਸੀਂ ਬਣਾਏ ਆ? ਇਹ ਜਿਹੜੇ ਬੋਲਦੇ ਆ ਵੀ ਮੈਰੀਟੋਰੀਅਸ ਰਿਫਾਈਨਰੀ ਤੁਸੀਂ ਲੈਂਦੀ ਹੈ, ਰਿਫਾਈਨਰੀ ਕਿਹਨੇ ਲੈਂਦੀ ਹੈ? ਹੈ ਮੈਂ ਜਿਹੜੇ ਖਹਿਰਾ ਸਾਹਿਬ ਕਹਿੰਦੇ ਸੀਗੇ ਕਿ ਹੁਸ਼ਿਆਰ
2.5 ਸਾਲਾਂ ਦੇ ਵਿੱਚ ਇੱਕ ਵੀ ਪ੍ਰੋਜੈਕਟ ਲਿਆਂਦਾ ਹੋਵੇ ਕਾਂਗਰਸ ਨੇ, ਅਸੀਂ ਦੇਣਦਾਰ ਹਾਂ। ਇਹਨਾਂ ਝੂਠੇ ਵਾਅਦੇ ਕਰ
ਇਹ ਚੈਲੰਜ ਕਰਦੇ ਨੇ। ਇਹ ਚੈਲੰਜ ਹੈ, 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 ਇਹ ਚੈਲੰਜ ਹੈਗਾ। ਇਹ ਕਾਂਗਰਸ ਨੂੰ ਚੈਲੰਜ ਕਰ ਰਹੇ, ਉਹ ਚੈਲੰਜ ਕਰ ਰਹੇ ਨੇ, ਕਹਿੰਦੇ 2.5 ਸਾਲਾਂ ਦੇ ਵਿੱਚ ਉਹ ਚੈਲੰਜ ਕਰ ਰਹੇ ਨੇ, ਕਹਿੰਦੇ ਕਾਂਗਰਸ, ਉਹ ਕਾਂਗਰਸ ਨੂੰ ਚੈਲੰਜ ਕਰ ਰਹੇ ਨੇ, ਉਹ ਕਾਂਗਰਸ ਨੂੰ ਚੈਲੰਜ ਕਰ ਰਹੇ ਨੇ, ਕਹਿੰਦੇ 2.5 ਸਾਲਾਂ ਦੇ ਵਿੱਚ ਜੇ ਕੋਈ ਪ੍ਰੋਜੈਕਟ ਆਇਆ ਤੇ ਦੱਸੋ ਸਾਡਾ। ਤੁਸੀਂ ਦੱਸੋ।
ਸਰੂਪ ਸਿੰਗਲਾ ਨੇ ਜਿੱਥੇ ਕਲੋਨੀਆਂ ਬਣਾਈਆਂ, ਉੱਥੇ ਕੰਮ ਹੋਏ ਆ, ਬਾਕੀ ਨਹੀਂ ਹੋਏਗੇ।
ਬਾਕੀ ਨਹੀਂ ਹੋਏ, ਆਪਣੇ ਹਲਕੇ 'ਚ ਕਰਾਈਆਂ?
ਆਪਣੇ ਹਲਕੇ ਹੀ ਕਰਾਈਆਂ।
ਆਪਣੇ ਹਲਕੇ 'ਚ। ਕਿ ਉਹ ਕਹਿੰਦੇ ਨੇ ਜੇ ਕਾਂਗਰਸ ਨੇ ਕੋਈ ਡਿਵੈਲਪਮੈਂਟ ਕੀਤੀ ਹੈ, ਜੇ ਕੋਈ ਪ੍ਰੋਜੈਕਟ ਲੈ ਕੇ ਆਂਦੇ ਆ 2-2.5 ਸਾਲ ਦੇ ਅੰਦਰ ਵੀ ਕੋਈ ਇੱਕ ਵੀ ਲੈ ਕੇ ਆਂਦਾ ਤੇ ਦੱਸੋ, ਗਿਣਨਯੋਗ ਹੈਗਾ ਕੋਈ?
ਇਹ ਜਿਹੜਾ ਇਹ ਕਹਿੰਦੇ ਨਾ ਵੀ ਸੜਕਾਂ ਬਣਾਈਆਂ ਕੀਤਾ,
ਤੁਸੀਂ ਪਹਿਲੇ ਉਹਦਾ ਜਵਾਬ ਦਿਓ।
ਤੇ ਸਾਰਾ ਕੁਝ ਸਕੂਲਾਂ ਨੂੰ ਪੈਸਾ ਦਿੱਤਾ। ਮੇਰੇ ਵਾਰਡ ਦੇ ਵਿੱਚ 2 ਕਰੋੜ ਰੁਪਈਆ ਮਨਪ੍ਰੀਤ ਨੇ ਬਗੈਰ ਮੰਗੇ ਪੈਸੇ ਦਿੱਤੇ ਆ।
ਮਨਮੋਹਨ ਸਿੰਘ ਦੀ ਦੇਣ ਹੈ ਜੀ ਇਹ, ਇਹਨਾਂ ਦਾ ਆਪ ਦਾ ਵਿਕਾਸ ਹੋਇਆ ਇਕੱਲਾ।
ਜਿੱਦੇ ਦਾ ਇਹਨਾਂ ਨੇ ਸਰਕਾਰ ਬਣਾਈ ਹੈ, ਕੱਲੀ ਅਰੂਸਾ ਸਮਝ।
ਸਾਡੇ ਨਾਲ, ਸੁਣੋ ਸੁਣੋ ਸੁਣੋ, ਮੇਅਰ ਵੀ ਨੇ, ਮੇਅਰ ਵੀ ਨੇ, ਮੇਅਰ ਵੀ ਨੇ ਸਾਡੇ ਨਾਲ। ਬਠਿੰਡਾ ਦੇ, ਬਠਿੰਡਾ, ਇੱਕ ਮਿੰਟ, ਬਠਿੰਡਾ ਦੇ ਮੇਅਰ ਵੀ ਨੇ, ਬਠਿੰਡਾ ਦੇ ਮੇਅਰ ਵੀ ਨੇ। ਮੇਅਰ ਸਾਹਿਬ, ਮੇਅਰ ਸਾਹਿਬ, ਮੇਅਰ ਸਾਹਿਬ, ਮੇਅਰ ਸਾਹਿਬ, ਦਾਅਵੇ 'ਚ ਕਿੰਨੀ ਸੱਚਾਈ ਹੈਗੀ ਹੈ?
ਦੇਖੋ, ਡਿਵੈਲਪਮੈਂਟ ਵਾਸਤੇ ਰੌਲਾ ਆਹਾ, ਮਤਲਬ ਇਹ ਜਿਹੜਾ ਰੌਲਾ ਪਾਉਂਦੇ ਨੇ, ਰੌਲਾ ਸੁਣੋ ਸੁਣੋ, ਰੌਲਾ ਪਾ ਕੇ ਡਿਵੈਲਪਮੈਂਟ ਨੂੰ ਛੁਪਾਇਆ ਨਹੀਂ ਜਾ ਸਕਦਾ।
10 ਸਾਲ ਵਰਸਸ 2 ਸਾਲ।
ਅਗਰ 100% ਸੀਵਰੇਜ, 100% ਪਾਣੀ ਬਠਿੰਡੇ ਦੇ ਅੰਦਰ, ਅਗਰ ਚੰਗੇ ਹਸਪੀਟਲ, ਏਮਜ਼ ਵਰਗੇ ਹਸਪੀਟਲ, ਔਰ ਜੇ ਬਠਿੰਡੇ ਦੇ ਅੰਦਰ ਗੱਲ ਕਹਿ ਦਈਏ ਕੈਂਸਰ ਰਿਸਰਚ ਹਸਪੀਟਲ, ਉਹ ਬਠਿੰਡੇ ਆਇਆ। ਜੇ ਕਰ ਲਈਏ ਪੜ੍ਹਾਈ ਦੀ, ਔਰ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਆਈਆਂ। ਜੇ ਗੱਲ ਕਰ ਲਈਏ ਸੜਕਾਂ ਦੀ, ਔਰ ਸੜਕਾਂ ਦਾ ਜਾਲ ਪੰਜਾਬ 'ਚ ਬਠਿੰਡੇ 'ਚ ਵਿਛਾਇਆ।
ਮੇਅਰ ਜਿਹੜੇ ਨੇ, ਮੇਅਰ ਦਾਅਵਾ ਕਰ ਰਹੇ ਨੇ ਕਿ ਸੜਕਾਂ ਦਾ, ਪਾਣੀ ਦਾ, ਰੋਡਸ ਦਾ, ਇਹ ਡਿਵੈਲਪਮੈਂਟ ਜਿਹੜੇ ਕੰਮ ਉਹ ਹੋਏ ਨੇ ਸਾਡੇ ਨਾਲ। ਹਾਂ, ਤੁਸੀਂ ਕੁਝ ਕਹਿ ਰਹੇ ਜਲਦੀ।
ਕਰਜ਼ੇ ਵੇਖੋ, ਜਿਹੜਾ ਸਾਡੇ ਭਰਾ ਨੇ ਕਰਜ਼ੇ ਮਾਫੀ ਦੀ ਗੱਲ ਕੀਤੀ ਹੈ, ਕਰਜ਼ਾ ਮਾਫ ਜ਼ਰੂਰ ਹੋਇਆ, ਪਰ ਕੱਲੀ ਭੱਠਲ ਦਾ ਹੋਇਆ। ਇੱਕ ਦੇਖੋ, ਜੇ ਸਰਕਾਰ, ਦੇਖੋ, ਜੇ ਸਰਕਾਰ ਆਈ ਆ ਤਾਂ ਉਹ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਆਈ ਆ।
ਗੁਟਕੇ ਤੇ ਹੱਥ ਰੱਖ ਕੇ ਸਹੁੰ ਚੁੱਕੀ ਸੀ ਵੀ ਮੈਂ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗਾ। ਦੱਸੋ ਕਿੱਥੇ ਨਸ਼ਾ ਖਤਮ ਹੋਇਆ?
ਪਿਛਲੇ 10 ਸਾਲਾਂ ਤੋਂ ਬਾਈ ਜੀ ਪਾਣੀ ਦਾ ਇੰਨਾ ਬੁਰਾ ਹਾਲ ਸੀ ਘਰ ਘਰ 'ਚ।
ਨਸ਼ਾ, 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 ਇੱਕ ਮਿੰਟ, ਇਹ ਨਸ਼ਾ, ਨਸ਼ਾ ਵੱਡਾ ਮੁੱਦਾ ਹੈਗਾ। ਨਸ਼ਾ, ਨਸ਼ਾ ਵੱਡਾ ਮੁੱਦਾ ਹੈਗਾ। ਨਸ਼ਾ ਵੱਡਾ ਮੁੱਦਾ ਹੈਗਾ। ਨਸ਼ਾ ਵੱਡਾ ਮੁੱਦਾ ਹੈਗਾ। ਕੀ ਬਠਿੰਡਾ ਦੇ ਵਿੱਚ, ਸਾਰਿਆਂ ਨੂੰ ਸਵਾਲ ਹੈਗਾ, ਸਾਰਿਆਂ ਨੂੰ ਸਵਾਲ ਹੈਗਾ, ਕੀ ਬਠਿੰਡਾ ਦੇ ਵਿੱਚ, ਕੀ ਬਠਿੰਡਾ ਦੇ ਵਿੱਚ, ਕੀ ਬਠਿੰਡਾ ਦੇ ਵਿੱਚ ਨਸ਼ਾ ਇਸ ਵਾਰੀ ਮੁੱਦਾ ਹੈਗਾ? ਆਮ ਆਦਮੀ ਪਾਰਟੀ।
ਵੇਖੋ ਜੀ, ਇਹ ਦੋਨੇ ਡਿਸਾਈਡ ਕਰ ਲੈਣ, ਦੋਨੋਂ ਡਿਸਾਈਡ ਕਰ ਲੈਣ ਵੀ ਕਿਹਨੇ ਪੰਜਾਬ ਨੂੰ ਲੁੱਟਿਆ, ਕਿਹਨੇ ਪੰਜਾਬ ਨੂੰ ਕੰਗਾਲ ਕੀਤਾ। ਅਸੀਂ ਨਸ਼ਾ ਬਿਲਕੁਲ ਬਹੁਤ ਵੱਡਾ ਮੁੱਦਾ ਹੈ। ਨਸ਼ਾ ਅਕਾਲੀ ਸਰਕਾਰ ਨੇ ਕਿਹਾ ਇਸ ਨਸ਼ਾ ਉਦਾਂ ਹੀ ਚੱਲ ਰਿਹਾ ਹੈ, ਕੋਈ ਨਸ਼ਾ ਨਹੀਂ ਖਤਮ ਹੋਇਆ ਤੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸਾਰਿਆਂ ਨੂੰ ਆਮ ਆਦਮੀ ਪਾਰਟੀ ਕਹਿ ਰਹੀ ਆ ਨਸ਼ਾ ਮੁੱਦਾ ਹੈਗਾ। ਕਹਿੰਦੇ ਅਕਾਲੀ ਸਰਕਾਰ ਲੈ ਕੇ ਆਈ ਸੀ, ਪਰ ਨਸ਼ਾ ਅਜੇ ਵੀ ਮੁੱਦਾ ਹੈਗਾ। ਆਮ ਆਦਮੀ ਪਾਰਟੀ ਦੇ ਕੋਲ ਇਖਲਾਕੀ ਤੌਰ ਤੇ ਗੱਲ ਹੈਗੀ ਹੈ ਕਹਿਣ ਨੂੰ, ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਮਾਫੀ ਮੰਗਦੇ ਨੇ ਵੀ ਸਾਡੇ ਕੋਲ ਨਸ਼ੇ ਦੇ ਐਵੀਡੈਂਸ ਕੋਈ ਨਹੀਂ?
ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਸੀ, ਸਾਡੀ ਸਰਕਾਰ ਆਊਗੀ। ਵਿਕਰਮਜੀਤ ਮਜੀਠੀਆ ਬੱਚਾ ਬੱਚਾ ਪੰਜਾਬ ਦਾ ਕਹਿ ਰਿਹਾ ਕਿ ਨਸ਼ਾ ਇੱਥੇ ਪੰਜਾਬ 'ਚ ਵਿਕਰਮਜੀਤ ਮਜੀਠੀਆ ਨੇ ਵੇਚਿਆ।
ਇਹ ਮੇਰਾ ਸਵਾਲ ਇਹੀ ਸੀ, ਫਿਰ ਮਾਫੀ ਕਿਉਂ ਮੰਗੀ?
ਮਜੀਠੀਏ ਤੋਂ ਕੇਜਰੀਵਾਲ ਨੇ ਮਾਫੀ ਮੰਗੀ ਹੈ।
ਕਿ ਕੇਜਰੀਵਾਲ ਨੇ ਮਾਫੀ ਮੰਗੀ ਹੈ ਔਰ ਉਹਨੇ ਕਿਹਾ ਵੀ ਮੈਥੋਂ ਗਲਤੀ ਹੋਈ ਹੈ। ਸਭ ਤੋਂ ਭਿਆਨਕ ਜੋ ਮੁੱਦਿਆਂ, ਨਸ਼ੇ ਦੇ ਮੁੱਦੇ ਤੇ ਲੜਾਈ ਲੜਦੀ ਸੀ।
ਮੈਂ ਇਹਨਾਂ ਦੋਨੇ ਸਰਕਾਰਾਂ ਨੂੰ ਇਹ ਗੱਲ ਪੁੱਛੋ ਵੀ 10 ਸਾਲ ਤਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ 2.5 ਸਾਲ ਹੋ ਗਏ ਕਾਂਗਰਸ ਦੀ ਸਰਕਾਰ ਰਹੀ ਹੈ। ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਜਦੋਂ ਬਾਰਿਸ਼ ਹੋ ਜਾਂਦੀ ਹੈ, ਇੱਥੋਂ ਦਾ ਮਸਲਾ ਤਾਂ ਹੱਲ ਹੋਇਆ ਨਹੀਂ ਪਾਣੀ ਦਾ। ਤੁਸੀਂ ਆ ਨਹੀਂ ਸਕਦੇ ਸੀ ਜੇ ਬਾਰਿਸ਼ ਹੋਈ ਵੀ ਹੁੰਦੀ ਇੱਥੇ। ਲਗਾਤਾਰ ਸਿਰਕੀ ਬਾਜ਼ਾਰ ਡੁੱਬ ਰਿਹਾ ਹੈ ਪਿਛਲੇ 25 ਸਾਲਾਂ ਤੋਂ। ਅਕਾਲੀ ਦਲ
ਸੀਵਰੇਜ ਸਿਸਟਮ ਤੁਸੀਂ ਕਹਿ ਰਹੇ ਹੋ, ਹਾਂ ਜੀ।
ਅਕਾਲੀ ਦਲ ਦੀ ਗੱਲ ਕਰਦੇ ਆ, ਇਹਨਾਂ ਨੂੰ ਇਹ ਪੁੱਛੋ, ਮੇਅਰ ਸਾਹਿਬ ਤਾਂ ਸਾਡੇ, ਚਲੋ ਇਹਨਾਂ ਦੀ ਪਛਾਣ ਹੀ ਕਾਂਗਰਸ ਕਰਕੇ ਹੋਈ ਹੈ। ਜਿੰਨੇ ਇਹਨਾਂ ਦੇ ਕੌਂਸਲਰ ਨੇਤਾ ਆ ਜਾਂਦੇ ਆ, ਦੋ ਆ ਜਾਂਦੇ, ਤਿੰਨ, ਜੇ ਮਾੜੀ ਪਾਰਟੀ ਉਹ ਕਿਉਂ ਆਉਂਦੇ?
ਨਾ ਜੇ ਨਸ਼ੇ ਵਿੱਚ ਅਕਾਲੀਆਂ ਨੇ ਸ਼ੁਰੂ ਕੀਤਾ, ਉਦੋਂ 10 ਸਾਲ ਦਾ ਨਹੀਂ ਬੰਦ ਕੀਤਾ, ਇਹ ਇਸ਼ੂ ਬਣਾ ਲਿਆ ਏਡਾ ਬੜਾ।
ਕਹਿੰਦੇ ਉਹ ਕਹਿ ਰਹੇ ਆ ਕਿ ਇੱਥੇ ਸੀਵਰੇਜ ਸਿਸਟਮ ਵੀ ਇਸ਼ੂ ਹੈਗਾ, ਜੇ ਬਰਸਾਤਾਂ ਹੁੰਦੀਆਂ ਤੇ ਪਾਣੀ ਜਮ੍ਹਾਂ ਹੋ ਜਾਂਦਾ।
ਬ੍ਰਦਰ, ਇਹਨਾਂ ਨੇ ਏਮਜ ਦੀ ਗੱਲ ਕਰੀ ਹੈ।
ਪਹਿਲੇ ਮੇਰਾ ਸਵਾਲ ਦਾ ਜਵਾਬ ਦਿਓ, ਅਸੀਂ ਮੁੱਦੇ ਤੋਂ ਜਾਣ ਜਿਸ ਜਗ੍ਹਾ ਤੇ ਗੱਲ ਕਰ ਰਹੇ ਸੀ।
ਏਮਜ ਦੀ ਇਹਨਾਂ ਨੇ ਗੱਲ ਕਰੀ ਹੈ ਨਾ।
ਸੀਵਰੇਜ ਸਿਸਟਮ ਤੇ ਗੱਲ ਹੋ ਰਹੀ ਹੈ ਕਿ ਬਠਿੰਡੇ ਦਾ ਸੀਵਰੇਜ ਸਿਸਟਮ ਖਰਾਬ ਹੈਗਾ, ਜੇ ਬਰਸਾਤਾਂ ਹੁੰਦੀਆਂ ਤੇ ਪਾਣੀ ਜਮ੍ਹਾਂ ਹੋ ਜਾਂਦਾ ਇੱਥੇ।
ਬਿਲਕੁਲ ਜਮ੍ਹਾਂ ਹੋ ਜਾਂਦਾ ਹੈ, ਗੋਡੇ ਗੋਡੇ ਪਾਣੀ ਹੁੰਦਾ ਹੈ, ਦੁਕਾਨਾਂ ਦੇ ਅੰਦਰ ਭਰ ਜਾਂਦਾ ਹੈ। ਕੋਈ ਪਾਣੀ ਦੇ ਪਾਣੀ ਨਿਕਲਣ ਦਾ ਹਜੇ ਤੱਕ ਕੋਈ।
ਮੈਂ ਤੇ ਰੌਲਾ ਪਾਇਆ, ਉਦੋਂ ਇਹਨਾਂ ਨੇ ਕਹਿੰਦੇ ਸੁਖਬੀਰ ਬਾਦਲ ਨੇ ਕਿਹਾ ਹੈਗਾ ਵੀ ਇਹਨੂੰ ਆਪਾਂ ਪਾਸ ਕਰਨਾ ਹੈਗਾ। ਇਹ ਅਕਾਲੀ ਤੇ ਭਾਜਪਾ ਵਾਲੇ ਇੰਨੇ ਬੁਖਲਾਹਟ ਚ ਆ, ਇਹਨਾਂ ਦਾ ਐ ਨਹੀਂ ਪਤਾ ਕੱਲ ਨੂੰ ਇਹ ਕਾਂਗਰਸ ਆ ਜਾਣ। ਇਹ ਅੰਦਰ ਇਹਨਾਂ ਇਹ ਅੰਦਰ ਡੋਲੇ।
ਕਾਂਗਰਸ ਚ ਸ਼ਾਮਲ ਹੁੰਦਾ, ਕਾਂਗਰਸ ਚ ਸ਼ਾਮਲ ਹੁੰਦਾ, ਕਾਂਗਰਸ, ਹਾਂ।
ਇਹਨਾਂ ਨੇ ਗੱਲ ਕੀਤੀ ਹੈ ਵੀ ਸਾਡੇ ਤਰਵੈਣੀ ਹੈ, 2.5 ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ, ਲੋਕਲ ਬਾਡੀ ਮੰਤਰੀ ਸਿੱਧੂ ਇਹਨਾਂ ਦਾ, ਉਹ ਕਿੱਥੇ ਗਿਆ ਸਿੱਧੂ? ਕੌਣ ਕੰਮ ਹੈ ਲੋਕਾਂ ਦਾ?
ਇੱਥੇ ਅਸੀਂ ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ, ਅਸੀਂ ਜਿਹੜੇ ਲੋਕਾਂ ਨਾਲ ਗੱਲਬਾਤ ਕੀਤੀ, ਜਿਹੜੇ ਲੋਕਾਂ ਨਾਲ ਅਸੀਂ ਗੱਲਬਾਤ ਇੱਥੇ ਕੀਤੀ ਹੈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਿਹੜੇ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸ਼ਹਿਰ ਦੇ ਵਿੱਚ ਡੰਪ ਬੜਾ ਸ਼ੋਰ ਹੈ। ਨਹੀਂ ਨਹੀਂ ਨਹੀਂ, ਨਾਰੇ ਨਹੀਂ, ਨਾਰੇ ਨਹੀਂ, ਨਾਰੇ ਨਹੀਂ, ਨਾਰੇ ਨਹੀਂ, ਨਾਰੇ ਨਹੀਂ। ਦੇਖੋ ਨਾਰੇ ਲਾ ਨਾਰੇ, ਇੱਕ ਮਿੰਟ, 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 ਓਏ, ਇੱਕ ਮਿੰਟ, ਇੱਕ ਮਿੰਟ। ਅਗਰ ਤੁਸੀਂ ਜੇ ਲਾਓਗੇ, ਤੁਸੀਂ ਸਾਰੇ ਆਪਣਾ ਸਮਾਂ ਖਰਾਬ ਕਰ ਦੋਗੇ। ਸਾਡੇ ਕੋਲ ਜਿੰਨਾ ਲਿਮਿਟਿਡ ਸਮਾਂ। ਔਰ ਦੂਸਰੀ ਗੱਲ, ਨਾਰੇ ਜਿਹੜਾ ਲਾਏਗਾ, ਇਹਦਾ ਮਤਲਬ ਇਹ ਆ ਵੀ ਉਹਦੇ ਕੋਲ ਕਹਿਣ ਨੂੰ ਤਰਕ ਹੈ ਨਹੀਂ। ਉਹਦੇ ਕੋਲ ਕਹਿਣ ਨੂੰ, ਜੇ ਤੁਹਾਡੇ ਕੋਲ ਸਮਾਂ ਹੈਗਾ, ਉਹ ਸਮੇਂ ਦਾ ਵਰਤੋਂ ਕਰ ਲਓ, ਗੱਲ ਜਿਹੜੀ ਆ ਸਮਾਂ ਨਿਕਲ ਜਾਏਗਾ। ਇੱਕ ਜਿਹੜੀ ਅਸੀਂ ਲੋਕਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਸ਼ਹਿਰ ਦਾ ਵਿੱਚ ਜਿਹੜਾ ਡੰਪ ਹੈਗਾ ਉਹ ਵੱਡਾ ਮਸਲਾ ਹੈਗਾ।
ਸ਼ਹਿਰ ਦੇ ਡੰਪ ਨੂੰ ਲੈ ਕੇ ਅਜੇ ਤੱਕ ਸਥਿਤੀ ਕਲੀਅਰ ਨਹੀਂ ਹੋਈ। ਕੀ ਕਾਂਗਰਸ ਜਾਂ ਅਕਾਲੀ ਬੀਜੇਪੀ ਨੇ ਇਸ ਬਾਰੇ ਕੁਝ ਵੀ ਕਦਮ ਚੁੱਕੇ ਹੈਗੇ ਅਜੇ ਤੱਕ ਜਾਂ ਨਹੀਂ ਹੈਗੀ? ਹਾਂ, ਜਲਦੀ ਹੁਣ ਸ਼ੁਰੂ ਕਰਾਂਗੇ ਆਪਾਂ ਇੱਕੋ ਇਸ਼ੂ ਤੇ।
ਬ੍ਰਦਰ, ਇੱਕ ਗੱਲ, ਇਹਨਾਂ ਨੇ 10 ਸਾਲ ਜਿਹੜਾ ਤਰਵੈਣੀ ਨੂੰ ਦਿੱਤਾ ਹੈ, ਉਹ ਲਿਖਤੀ ਰੂਪ ਚ ਠੇਕੇ ਨੂੰ ਦੇ ਰੱਖਿਆ, ਨਾ ਉਹ ਨਿਕਲ ਸਕਦੀ ਹੈ ਨਾ ਕਰ ਸਕਦੀ ਹੈ, ਇਹ ਸ਼ਰਤਾਂ ਨਾਲ।
ਸਰ, ਡੰਪ ਬਾਰੇ ਮੈਂ ਇੱਕ ਗੱਲ ਸਪਸ਼ਟ ਕਰਦੇ ਹਾਂ। ਪਹਿਲੀ ਉਹ 10 ਸਾਲ ਇਹਨਾਂ ਨੇ ਰਾਜ ਕਰਿਆ, ਇੱਕ ਨੂੰ ਜੇ ਆਪਾਂ ਘਰੇ ਇੱਕ ਗੰਦ ਦੀ ਢੇਰੀ ਵੀ ਨਹੀਂ ਲਾਉਂਦੇ, ਤੇ ਇਹਨਾਂ ਨੇ ਬਠਿੰਡੇ ਦੇ ਵਿਚਾਲੇ ਇੱਕ ਡੰਪ ਬਣਾਤਾ, ਤੇ ਉਹਨਾਂ ਡੰਪ ਕੰਪਨੀਆਂ ਨੇ ਇੰਨੀਆਂ ਸਖਤ ਸ਼ਰਤਾਂ ਕੀਤੀਆਂ ਵੀ ਜੇ ਉਹਨਾਂ ਨੂੰ ਅੱਜ ਹਟਾਉਣਾ ਵੀ ਚਾਹੀਏ ਤਾਂ
ਕਾਂਗਰਸ ਨੇ ਜ਼ਿਕਰ ਕੀਤਾ ਵੀ ਅਸੀਂ ਡੰਪ ਹਟਾਵਾਂਗੇ। ਹਾਂ, 2.5 ਸਾਲ ਨਿਕਲ ਗਏ।
ਇਹਨਾਂ ਨੇ ਕਿਹਾ ਵੀ ਰਾਜ ਕੀਤਾ, ਰਾਜ ਨਹੀਂ, ਰਾਜ ਅਸੀਂ ਸੇਵਾ
ਸੇਵਾ ਕੀਤੀ ਆ, ਡੰਪ ਹਟਿਆ ਕਿ ਨਹੀਂ ਹਟਿਆ? ਡੰਪ ਨੂੰ ਲੈ ਕੇ ਕੀਤਾ ਕੁਛ?
ਜਿਹੜੀ ਤਰਵੈਣੀ 2.5 ਸਾਲ ਹੋ ਗਏ ਇਹਨਾਂ ਨੇ ਤਰਵੈਣੀ ਕਿਹੜੀ ਧਿਆਨ ਨਹੀਂ, ਸਗੋਂ ਸਾਡੇ ਐਮਸੀਆਂ ਨੂੰ ਪੱਟਣ ਦਾ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਕਾਲੀ ਕਾਂਗਰਸ ਵੀਰ ਸਾਰੇ ਖੜੇ ਆ, ਜੇ ਪੋਲਿਟਿਕਸ ਕਰ ਰਹੇ ਹੋ ਤੁਹਾਨੂੰ 70 ਸਾਲ ਹੋ ਗਏ, ਕੋਈ ਚੰਗੀ ਸਿੱਖਿਆ ਦੀ ਕਰ ਲਓ, ਕੋਈ ਚੰਗੀ ਹੈਲਥ।
ਅਸੀਂ ਡੰਪ ਤੇ ਗੱਲ ਕਰ ਰਹੇ ਹਾਂ, ਸ਼ਹਿਰ ਦੀ ਸਮੱਸਿਆ ਜਲਦੀ ਦੱਸੋ।
ਡੰਪ ਸਿਸਟਮ ਦਾ ਮੈਂ ਇਹ ਦੋਨੇ ਬਹਿ ਕੇ ਕਰ ਲੈਣ ਵੀ ਕਿਹਨੇ ਖਰਾਬ ਕੀਤਾ, ਕਿਹਨੇ ਸਹੀ ਕੀਤਾ, ਇਹਨਾਂ ਸਿਸਟਮ ਦੋਨਾਂ ਦੇ ਕੀਤਾ ਹੋਇਆ। ਮੈਂ ਕਹਿੰਦਾ ਕੋਈ ਚੰਗੀ ਸਿਆਸਤ ਕਰ ਲਓ, ਸਿੱਖਿਆ ਦੀ ਕਰ ਲਓ, ਕੋਈ ਚੰਗੇ।
ਇਹ ਅਕਾਲੀ ਦਲ ਬੀਜੇਪੀ ਦੀ ਬਠਿੰਡੇ ਨੂੰ, ਕਾਂਗਰਸ ਇਸ ਤੇ ਕੋਈ ਐਕਸ਼ਨ ਨਹੀਂ ਕਰ ਰਹੀ। ਲੋਕ ਉੱਥੇ ਤਰਾਹੀ ਤਰਾਹੀ ਕਰ ਰਹੇ, ਕੈਂਸਰ ਨਾਲ ਮਰ ਰਹੇ। ਜਿਹੜਾ ਇੱਥੇ ਮਾਨਸਾ ਰੋਡ ਤੇ ਇਹਨਾਂ ਨੇ ਡੰਪ ਖੋਲ੍ਹਿਆ, ਇਹ ਅਕਾਲੀ ਦਲ ਬੀਜੇਪੀ ਦੀ ਦੇਣ ਹੈ ਜੀ।
ਯਾਰ, ਜਿਹੜਾ ਡੰਪ ਲੱਗਿਆ ਅਕਾਲੀ ਬੀਜੇਪੀ ਸਰਕਾਰ 'ਚ ਲੱਗਿਆ, ਉਹ ਜਿਹੜੇ ਹੁਣ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੇ ਅਕਾਲੀ ਦਲ ਦੇ ਸ਼ਹਿਰੀ ਤੇ ਉਦੋਂ ਕੌਂਸਲਰ ਸੀ, ਉਹ ਲਾਉਣ ਵਿੱਚ ਉਹਨਾਂ ਦੇ ਦਸਤਖਤ ਨੇ, ਉਹਨਾਂ ਨੇ ਦਸਤਖਤ ਕੀਤੇ।
ਇਸੇ ਲਈ ਹੁਣ ਉਹ ਹੱਥ ਨਹੀਂ ਪਾ ਰਹੇ।
ਉਹਦੇ ਦਸਤਖਤ ਕੀਤੇ ਆ। ਔਰ ਸੁਣੋ, ਜਿੱਥੋਂ ਇੱਕ ਮਿੰਟ, ਜਿੱਥੇ ਜਿੱਥੇ ਇਹਨੂੰ ਚੁਕਾਉਣ ਦਾ ਸਵਾਲ ਹੈ, ਜਦੋਂ ਸਰਕਾਰਾਂ ਕੋਈ ਚੀਜ਼ 10-10 ਸਾਲ ਲਾ ਕੇ ਉਹਦੀਆਂ ਨਿਉ ਰੱਖ ਜਾਂਦੀਆਂ ਤਾਂ ਇੱਕੋ ਮਿੰਟ ਛੂ ਮੰਤਰ ਨਾਲ ਨਹੀਂ ਚੱਕਿਆ ਜਾਂਦਾ। ਕੋਈ ਪ੍ਰੋਸੀਜਰ ਹੁੰਦੇ ਆ, ਕੋਈ ਐਗਰੀਮੈਂਟ ਹੈ, ਉਹ ਤੋੜਨੇ ਆ। ਲੋਕਾਂ ਨੂੰ ਰਿਲੀਫ ਜਿਹੜਾ ਨਹੀਂ ਮਿਲਿਆ, ਦੁਬਾਰਾ ਰਿਲੀਫ ਦੇਣਾ।
ਬਿਲਕੁਲ ਐਗਰੀਮੈਂਟ ਹੁੰਦੇ ਆ, ਲੋਕਾਂ ਨੂੰ ਰਿਲੀਫ ਦੇਣੀ ਹੁੰਦੀ ਆ, ਪਰ ਜੇਕਰ ਡੰਪ ਦਾ ਮਸਲਾ ਇਸ ਤਰ੍ਹਾਂ ਦਾ ਹੋਵੇ ਤੇ ਉਹਦਾ ਜਿਹੜਾ ਸਥਾਈ ਹੱਲ, ਜਿਹੜਾ ਫੌਰੀ ਹੱਲ ਉਹਦਾ ਇਹ ਹੁੰਦਾ ਕਿ ਤੁਸੀਂ ਦੂਸਰੀ ਸ਼ਹਿਰੋਂ ਬਾਹਰ ਜਗ੍ਹਾ ਅਲੋਕੇਟ ਕਰ ਦਿਓ, ਉੱਥੇ ਫੌਰਨ ਤੌਰ ਤੇ ਉਹਨੂੰ ਰੋਕ ਦਿੱਤਾ ਜਾਏ।
ਬੀਬਾ ਜੀ ਨੇ ਜੇ ਇੰਨੇ ਕੰਮ ਕਰਵਾਏ ਆ, ਹਜੇ ਤੱਕ ਫਿਰ ਉਹ ਟਿਕਟ ਕਿਉਂ ਨਹੀਂ ਅਨਾਉਂਸ ਕਰ ਰਹੇ? ਇਹਦਾ ਮਤਲਬ ਉਹ ਡਰ ਰਹੇ ਆ, ਇਹ ਜੋ ਹਾਰ ਰਹੀ ਹੈ ਹਰਸਿਮਰਤ ਬੀਬਾ ਹਾਰ ਰਹੀ ਹੈ। ਔਰ ਇੱਥੇ ਭਾਈ ਸਾਹਿਬ ਸਿਰਕੀ ਬਾਜ਼ਾਰ ਦੇ ਵਿੱਚ ਪਾਣੀ ਦੀ ਸਮੱਸਿਆ ਹੱਲ ਨਹੀਂ ਹੋਈ।
ਅੱਛਾ, ਬੀ ਬੀ ਨਹੀਂ, ਇੱਕ minute, B B ticket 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 ticket, ਇੱਕ ਮਿੰਟ, ਇਹ ਟਿਕਟ ਵੱਡਾ ਮਸਲਾ ਹੈਗਾ, ਟਿਕਟ ਵੱਡਾ, ਟਿਕਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਟਿਕਟ ਵੱਡਾ ਮਸਲਾ ਹੈਗਾ। ਉਹ ਸਹੀ ਕਹਿ ਰਹੇ, ਉਹ ਕਹਿ ਰਹੇ ਨੇ, ਉਹ ਕਹਿੰਦੇ ਸਿਟਿੰਗ ਐਮਪੀ, ਸਿਟਿੰਗ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਿਟਿੰਗ ਐਮਪੀ
ਲਿਆਉਣਗੇ ਬਾਹਰੋਂ, ਇਹਨਾਂ ਕੋਲ ਕੋਈ ਕੈਂਡੀਡੇਟ ਨਹੀਂ।
ਕਾਂਗਰਸ ਕੋਲ। ਪਰ ਨਹੀਂ, ਇੱਕ ਮਿੰਟ, ਇਹ ਸਵਾਲ ਸਾਰੀਆਂ ਪਾਰਟੀਆਂ ਨੂੰ, ਇਹ ਸਵਾਲ ਸਾਰੀਆਂ ਪਾਰਟੀਆਂ ਨੂੰ ਹੈਗਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇਹ ਸਵਾਲ ਤੁਸੀਂ ਆਪਣੀ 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 ਗੱਲ ਟੀਵੀ ਦੇਖੋ, ਉਹ ਮਾਈਕ ਦੇ ਜ਼ਰੀਏ ਕਹੀ ਜਾਣੀ ਹੈ ਆਪਦੀ ਗੱਲ ਟੀਵੀ। ਮੈਂ ਇਹ ਗੱਲ ਕਹਿ ਰਿਹਾ ਬਠਿੰਡਾ, ਇੱਕ ਮਿੰਟ, ਮੈਂ ਇਹ ਗੱਲ ਕਹੀ ਸੀ ਪ੍ਰੋਗਰਾਮ ਦੇ ਸ਼ੁਰੂਆਤ ਦੇ ਵਿੱਚ ਕਿ ਬਠਿੰਡਾ ਦੀ ਪੋਲਿਟਿਕਸ ਬਹੁਤ ਅਹਿਮੀਅਤ ਰੱਖਦੀ ਹੈ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਪੋਲੀਟੀਕਲ ਪਾਰਟੀਆਂ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਆਪ ਦਾ ਕੈਂਡੀਡੇਟ ਅਨਾਉਂਸ ਕਰਨ ਦੇ ਵਿੱਚ, ਕਾਂਗਰਸ ਤੇ ਅਕਾਲੀ ਦਲ ਆਪ ਦਾ ਕੈਂਡੀਡੇਟ ਅਨਾਉਂਸ ਕਰਨ ਦੇ ਵਿੱਚ ਇੰਨਾ ਸਮਾਂ ਕਿਉਂ ਲਾ ਰਹੀਆਂ? ਕੀ ਡਰ ਹੈਗਾ? ਦੋ ਹੀ ਵੱਡੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਆਪਦਾ ਕੈਂਡੀਡੇਟ ਅਨਾਉਂਸ ਕਰ ਚੁੱਕੀ ਹੈ, ਸਿਟਿੰਗ ਐਮਪੀ ਹੋਵੇ ਜਾਂ ਆਉਣ ਵਾਲਾ ਐਮਪੀ ਹੋਵੇ, ਫਾਈਨਾਂਸ ਮਿਨਿਸਟਰ ਬਠਿੰਡਾ ਤੋਂ ਨੇ, ਸਿਟਿੰਗ ਐਮਪੀ ਬਠਿੰਡਾ ਤੋਂ ਹੈ, ਦੋਵੇਂ ਪਾਰਟੀਆਂ ਨੂੰ ਡਰ ਕਿਉਂ ਹੈਗਾ? ਆਖਰੀ ਆਖਰੀ ਕਮੈਂਟ ਹੈਗਾ ਸਾਰਿਆਂ ਦਾ, ਬਿਲਕੁਲ ਦੋ ਦੋ ਸੈਕਿੰਡ।
ਬਿਲਕੁਲ, ਬੀਬੀ ਹਰਸਿਮਰਤ ਕੌਰ ਸਾਡਾ ਡਿਕਲੇਅਰਡ ਕੈਂਡੀਡੇਟ ਹੈ, ਕੋਈ ਰੌਲਾ ਨਹੀਂ ਇਹਦੇ ਵਿੱਚ।
ਹੈ ਕੋਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਭ ਤੋਂ ਵੱਡਾ ਮੁੱਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇਸ ਕਰਕੇ ਬਰਗਾੜੀ ਦੇ ਮੋਰਚੇ ਕਰਕੇ, ਬਾਈਬਲ ਕਲਾ ਕਾਂਡ ਕਰਕੇ ਬੀਬੀ ਹਰਸਿਮਰਤ ਵੱਲੋਂ ਡਿਕਲੇਅਰ ਕਰਾਓ ਉਮੀਦਵਾਰ। ਹਾਂ, ਇੱਕ ਮਿੰਟ।